ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਸਾਰਗ ਮਹੱਲਾ ਪੰਜਵਾ। ਅਨਦਿਨ RAM ਕੇ ਗੁਣ ਕਹੀਐ, ਸਗਲ ਪਦਾਰਥ ਸਰਬ ਸੂਖ ਸਿੱਧ, ਮਨ ਬਾਂਛਤ ਫਲ ਲਹੀਐ। ਰਹਾਉ। ਆਵਹੁ ਸੰਤ ਪ੍ਰਾਨ ਸੁਖ ਦਾਤੇ, ਸਿਮਰਹਿ ਪ੍ਰਭ ਅਬਨਾਸੀ। ਅਨਾਥ ਨਾਥ ਦੀਨ ਦੁਖ ਭੰਜਨ, ਪੂਰ ਰਹਿਓ ਘਾਟ ਵਾਸੀ। ਗਾਵਤ ਸੁਨਤ ਸੁਨਾਵਤ ਸਰਦਾ, ਹਰ ਰਸ ਪੀਵੜ ਭਾਗੇ।
ਹਰ ਰਸ ਪੀ ਵੱਡ ਭਾਗੇ।
ਕਾਲ ਕਲੇਸ਼ ਮਿਟੇ ਸਭ ਤਾਨ ਤੇ, RAM ਨਾਮ ਲਿਵ ਜਾਗੇ। ਕਾਮ ਕ੍ਰੋਧ ਝੂਠ ਤਾਜ ਨਿੰਦਾ, ਹਰ ਸਿਮਰਨ ਬੰਧਨ ਟੂਟੇ। ਮੋਹ ਮਗਨ ਅਹੰ ਅੰਧ ਮਮਤਾ, ਗੁਰ ਕਿਰਪਾ ਤੇ ਛੂਟੇ। ਤੂੰ ਸਮਰੱਥ ਪਾਰ ਬ੍ਰਹਮ ਸੁਆਮੀ, ਕਰ ਕਿਰਪਾ ਜਾਨ ਤੇਰਾ। ਪੂਰ ਰਹਿਓ ਸਰਬ ਮਹਿ ਠਾਕੁਰ, ਨਾਨਕ ਸੋ ਪ੍ਰਭ ਨੇਰਾ।
ਸਾਰਗ ਮਹੱਲਾ ਪੰਜਵਾ। ਬਲਿਹਾਰੀ ਗੁਰਦੇਵ ਚਰਨ, ਜਾ ਕੈ ਸੰਗ ਪਾਰ ਬ੍ਰਹਮ ਧਿਆਈਐ, ਉਪਦੇਸ਼ ਹਮਾਰੀ ਗਤ ਕਰਨ। ਰਹਾਉ। ਦੂਖ ਰੋਗ ਭੈ ਸਗਲ ਬਿਨਾਸੇ, ਜੋ ਆਵੈ ਹਰ ਸੰਤ ਚ ਸਰਨ।
ਜੋ ਆਵੈ ਹਰ ਸੰਤ ਸਰਨ।
ਆਪ ਜਪੈ ਅਵਰਹਿ ਨਾਮ ਜਪਾਵੈ, ਵੱਡ ਸਮਰੱਥ ਤਾਰਨ ਤਰਨ। ਜਾ ਕੋ ਮੰਤਰ ਉਤਾਰੈ ਸਹਸਾ, ਊਣੇ ਕੋ ਸੁਭਰ ਭਰਨ।
ਹਾਂ, ਊਣੇ ਜਾ ਕੋ ਮੰਤਰ ਉਤਾਰੈ ਸਹਸਾ, ਊਣੇ ਕੋ ਸੁਭਰ ਭਰਨ।
ਹਰ ਦਾਸਨ ਕੀ ਆਗਿਆ ਮਾਨਤ, ਹਰ ਦਾਸਨ ਕੀ ਆਗਿਆ ਮਾਨਤ ਤੇ ਨਾਹੀ।
ਨਹੀਂ, ਪਹਿਲਾ ਮਾਨਤ ਦੇ ਹੀ ਵਿਸਰਾਮ ਹੈ। ਹਰ ਦਾਸਨ ਕੀ ਆਗਿਆ ਮਾਨਤ, ਇੱਥੇ ਵਿਸਰਾਮ ਲਾਉਣਾ ਹੈ।
ਤੇ ਨਾਹੀ।
ਤੇ ਨਾਹੀ ਫੋਨ ਗਰਭ ਭਰਨ।
ਹਰ ਦਾਸਨ ਕੀ ਆਗਿਆ ਮਾਨਤ ਤੇ ਨਾਹੀ ਫੁਣ ਗਰਭ ਪਰਨ। ਭਗਤਨ ਕੀ ਟਹਿਲ ਕਮਾਵਤ ਗਾਵਤ, ਭਗਤਨ ਕੀ ਟਹਿਲ ਕਮਾਵਤ ਗਾਵਤ।
ਭਗਤਨ ਕੀ ਟਹਿਲ ਕਮਾਵਤ ਗਾਵਤ, ਇੱਥੇ ਵਿਸਰਾਮ। ਕਮਾਵਤ ਤੇ ਠਮਕ ਲਾ ਕੇ ਗਾਵਤ ਫਿਰ ਨਖੇਰ ਕੇ ਪੜਨਾ।
ਭਗਤਨ ਕੀ ਟਹਿਲ ਕਮਾਵਤ ਗਾਵਤ, ਦੁਖ ਕਾਟੇ ਤਾ ਕੇ ਜਨਮ ਮਰਨ।
ਦੁੱਖ ਕਾਟੇ ਤਾ ਕੇ ਜਨਮ ਮਰਨ।
ਜਾ ਕਉ ਭਇਓ ਕਿਰਪਾਲ ਬੀਠਲਾ, ਤਿਨ ਹਰ ਹਰ ਅਜਰ ਜਰਨ।
ਹਾਂ, ਅਜਰ ਜਰਨ।
ਹਰ ਰਸਹਿ ਅਗਾਨੇ ਸਹਿਜ ਸਮਾਨੇ, ਮੁਖ ਤੇ ਨਾਹੀ ਜਾਤ ਬਰਨ। ਗੁਰ ਪ੍ਰਸਾਦ ਨਾਨਕ ਸੰਤੋਖੇ, ਨਾਮ ਪ੍ਰਭੂ ਜਾਪ ਜਾਪ ਉਦਰਨ। ਨਾਮ ਪ੍ਰਭੂ ਜਪ ਜਪ ਉਦਰਨ।
ਹਾਂਜੀ, ਗੁਰ ਪ੍ਰਸਾਦ ਨਾਨਕ ਸੰਤੋਖੇ, ਨਾਮ ਪ੍ਰਭੂ ਜਪ ਜਪ ਉਦਰਨ।
ਸਾਰਗ ਮਹੱਲਾ ਪੰਜਵਾ। ਗਾਇਓ ਰੀ ਮੈਂ ਗੁਣ ਨਿਧ ਮੰਗਲ ਗਾਇਓ।
ਗਾਇਓ ਰੀ ਮੈਂ ਗੁਣ ਨਿਧ ਮੰਗਲ ਗਾਇਓ।
ਭਲੇ ਸੰਜੋਗ ਭਲੇ ਦਿਨ ਅਵਸਰ, ਜੋ ਗੋਪਾਲ ਰੀਝਾਇਓ। ਰਹਾਉ। ਸੰਤਹਿ ਚਰਨ ਮੋਰ ਲੋ ਮਾਥਾ।
ਹਾਂ, ਸੰਤ ਹੈ ਚਰਨ ਮੋਰ ਲੋ ਮਾਥਾ।
ਹਮਰੇ ਮਸਤਕ ਸੰਤ ਧਰੇ ਹਾਥਾ। ਸਾਧਹਿ ਮੰਤਰ।
ਸਾਧ ਹੈ ਪੋਲਾ ਬੋਲਣਾ, ਸਾਧ ਹੈ ਮੰਤਰ ਮੋਰ ਲੋ ਮਨੂਆ।
ਸਾਧਹਿ ਮੰਤਰ ਮੋਰ ਲੋ ਮਨੂਆ। ਤਾ ਤੇ ਗਾਤ
ਹੋਏ, ਇਹ ਵਿਸਰਾਮ ਹੋਏ ਪਦ ਤੇ ਲਾਉਣਾ। ਤਾ ਤੇ ਗਤ ਹੋਏ ਤ੍ਰੈ ਗੁਨੀਆ।
ਤਾ ਤੇ ਗਾਤ ਹੋਏ ਤ੍ਰੈ ਗੁਨੀਆ। ਭਗਤਹਿ ਦਰਸ ਦੇਖ ਨੈਣ ਰੰਗਾ।
ਦੇਖ ਪਦ ਤੇ ਵਿਸਰਾਮ ਹੈ। ਭਗਤੈ ਦਰਸ ਦੇਖ ਨੈਣ ਰੰਗਾ।
ਲੋਭ ਮੋਹ ਲੋਭ ਮੋਹ ਟੂਟੇ ਭ੍ਰਮ ਸੰਗਾ।
ਟੂਟੇ।
ਕਹੋ ਨਾਨਕ ਸੁਖ ਸਹਿਜ ਆਨੰਦਾ। ਖੋਲ ਭੀਤ ਮਿਲੇ ਪਰਮਾਨੰਦਾ।
ਖੋਲ ਭੀਤ ਮਿਲੇ ਪਰਮਾਨੰਦਾ। ਸਾਰਗ ਮਹੱਲਾ ਪੰਜਵਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੈਸੇ ਕਹੋ ਮੋਹਿ ਜੀਅ ਬੇਦਨਾਈ। ਇਹ ਵਿਸਰਾਮ, ਕੈਸੇ ਕਹੋ ਮੋਹਿ ਇੱਥੇ ਵਿਸਰਾਮ ਲਾਉਣਾ ਹੈ। ਜੀਅ ਬੇਦਨਾਈ, ਬੇਦਨਾਈ ਇਕੱਠਾ ਹੀ ਪਾਠ। ਦਰਸ਼ਨ ਪਿਆਸ ਪ੍ਰਿਆ ਪ੍ਰੀਤ ਮਨੋਹਰ, ਮਨ ਨ ਰਹੈ ਬਹੁ ਬਿਦ ਉਮਕਾਈ। ਰਹਾਉ। ਚਿਤਵਨ ਚਿਤਵ ਪ੍ਰਿਆ ਪ੍ਰੀਤ ਬੈਰਾਗੀ, ਕਦ ਪਾਵੋ ਹਰ ਦਰਸਾਈ। ਜਤਨ ਕਰੋ ਇਹੋ ਮਨ ਨਹੀਂ ਧੀਰੈ, ਕੋ ਹੈ ਰੇ ਸੰਤ ਮਿਲਾਈ। ਜਾਪ ਤਪ ਸੰਜਮ ਪੁੰਨ ਸਭ ਹੋਮੋ, ਤਿਸ ਅਰਪਉ ਸਭ ਸੁਖ ਜਾਈ। ਏਕ ਨਿਮਖ ਪ੍ਰੈ ਦਰਸ ਦਿਖਾਵੈ, ਤਿਸ ਸੰਤਨ ਕੈ ਬਲ ਜਾਈ। ਕਰੋ ਨਿਹੋਰਾ ਬਹੁਤ ਬੇਨਤੀ, ਸੇਵੋ ਦਿਨ ਰੈਨ ਆਈ। ਮਾਨ ਅਪਮਾਨ ਹਉ ਸਗਲ ਤਿਆਗੋ, ਜੋ ਪ੍ਰੈ ਬਾਤ ਸੁਨਾਈ। ਦੇਖ ਚਰਿੱਤਰ ਭਈ ਹਉ ਬਿਸਮਨ, ਗੁਰ ਸਤਿਗੁਰ ਪੁਰਖ ਮਿਲਾਈ।
ਪ੍ਰਭ ਰੰਗ ਦਇਆਲ ਮੋਹਿ ਗ੍ਰਹਿ ਮਹਿ ਪਾਇਆ, ਜਨ ਨਾਨਕ ਤਪਤ ਬੁਝਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।